ਜੀ ਕੀ ਫਤਿਹ। ਅੱਜ ਵਾਰਡ ਨੰਬਰ 13 ਫਤਿਹਗੜ੍ਹ ਦੇ ਵਿੱਚ ਸਾਰੇ ਮੁਹੱਲਾ ਵਾਸੀਆਂ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਪ੍ਰਵਾਸੀਆਂ ਦੇ ਖਿਲਾਫ ਇੱਕ ਮਤੇ ਪਾਏ ਗਏ ਹਨ। ਉਹਨਾਂ ਮਤਿਆਂ ਦੇ ਵਿੱਚ ਸਭ ਤੋਂ ਪਹਿਲਾ ਮਤਾ ਇਹ ਹੈ ਕਿ ਬਾਕੀ ਸਟੇਟਾਂ ਦੇ ਵਾਂਗ ਇੱਥੇ ਵੀ ਪ੍ਰਵਾਸੀਆਂ ਨੂੰ ਜਗ੍ਹਾ, ਆਪਣੀ ਜ਼ਮੀਨ ਖਰੀਦਣ ਤੇ ਰੋਕ ਲਗਾਈ ਜਾਵੇ। ਦੂਸਰਾ, ਜਿਹੜਾ ਵੀ ਪ੍ਰਵਾਸੀ ਸਾਡੇ ਮੁਹੱਲੇ ਵਿੱਚ ਇੱਥੇ ਰਹਿਣ ਆਉਂਦਾ ਹੈ, ਉਹਦੀ PCC ਲਾਜ਼ਮੀ ਕਰਾਈ ਜਾਵੇ। ਦੂਸਰੇ, ਤੀਸਰੇ ਨੰਬਰ ਤੇ ਇਹ ਆਉਂਦਾ ਹੈ ਕਿ ਕੋਈ ਵੀ ਪ੍ਰਵਾਸੀ ਨੂੰ ਕਿਰਾਏ ਤੇ ਰੱਖਦਾ ਹੈ ਤਾਂ ਉਹਦੀ ਪਹਿਲਾਂ ਐਗਰੀਮੈਂਟ ਤਿਆਰ ਕੀਤਾ ਜਾਏ, ਕਿਰਾਏ ਦੀ ਪੂਰੀ ਹੀ ਬਣਾ ਕੇ ਉਹਦੀ ਇੱਕ ਕਾਪੀ MC ਨੂੰ ਦਿੱਤੀ ਜਾਵੇ ਤੇ ਇੱਕ ਆਪਣੇ ਕੋਲ ਰੱਖੀ ਜਾਵੇ। ਸਾਰਿਆਂ ਦੇ ਉਹਦੇ ਵਿੱਚ ਨਾਮ ਪਤੇ ਹੋਣੇ ਚਾਹੀਦੇ ਹਨ। ਇਸ ਵਿੱਚ ਸਾਰੇ ਮੁਹੱਲਾ ਵਾਸੀਆਂ ਦੇ ਸਾਈਨ ਕੀਤੇ ਗਏ ਹਨ ਅਤੇ ਇਹ ਮਤਾ ਅੱਜ ਪਾਸ ਕੀਤਾ ਗਿਆ ਹੈ। ਸਾਰੇ ਮੁਹੱਲਾ ਵਾਸੀਆਂ ਦਾ ਇਹ ਮਤਾ ਪਾਸ ਕਰਨ ਤੇ ਮੈਂ ਧੰਨਵਾਦ ਕਰਦੀ ਹਾਂ ਔਰ ਜਥੇਬੰਦੀਆਂ ਦਾ ਇੱਥੇ ਆਉਣ ਤੇ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਸ਼ਿਆਰਪੁਰ ਦੇ ਵਾਰਡ ਨੰਬਰ 13 ਦੇ ਵਿੱਚ ਨਿਊ ਫਤਿਹਗੜ੍ਹ MC madam Jatinder Kaur ਦੀ ਅਗਵਾਈ ਵਿੱਚ ਸਮੂਹ ਮਹੱਲਾ ਨਿਵਾਸੀਆਂ ਦੀ ਸਰਬਸੰਮਤੀ ਦੇ ਨਾਲ ਪ੍ਰਵਾਸੀਆਂ ਦੇ ਵਿਰੁੱਧ ਮਤੇ ਪਾਏ ਗਏ ਹਨ, ਕਿਉਂਕਿ ਪਿਛਲੇ ਦਿਨੀਂ ਇੱਕ ਮਾਸੂਮ ਬੱਚੇ ਹਰਵੀਰ ਦੇ ਨਾਲ ਜਿਹੜਾ ਦਰਦਨਾਕ ਜਿਹੜਾ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਪੂਰੇ Punjab ਵਿੱਚ ਇੱਕ ਲਹਿਰ ਚੱਲੀ। ਉਸ ਦੇ ਤਹਿਤ ਹੀ ਅੱਜ ਵਾਰਡ ਨੰਬਰ 13 ਦੇ ਵਿੱਚ ਸਮੂਹ ਮਹੱਲਾ ਨਿਵਾਸੀਆਂ ਦੀ ਇੱਕ ਮੀਟਿੰਗ ਰੱਖੀ ਗਈ ਤੇ ਸਾਰਿਆਂ ਦੀ ਸਰਬਸੰਮਤੀ ਦੇ ਨਾਲ ਇਹ ਮਤੇ ਪਾਸ ਕੀਤੇ ਗਏ ਕਿ ਅਰੁਣਾਚਲ ਪ੍ਰਦੇਸ਼, ਸਿੱਕਿਮ, ਰਾਜਸਥਾਨ, ਮੇਘਾਲਿਆ, ਮਿਜ਼ੋਰਮ, ਨਾਗਾਲੈਂਡ ਤੇ ਹੋਰ ਜਿਹੜੀਆਂ ਸਟੇਟਾਂ ਜਿੱਥੇ ਪ੍ਰਵਾਸੀਆਂ ਦੇ ਵਿਰੁੱਧ ਸਖਤ ਕਾਨੂੰਨ ਬਣਾਏ ਗਏ ਹਨ, ਉਹਨਾਂ ਦੀ ਤਰਜ਼ ਦੇ ਉੱਤੇ Punjab ਵਿੱਚ ਵੀ ਇੱਕ ਇਹੋ ਜਿਹਾ ਕਾਨੂੰਨ ਸਖਤ ਬਣਨਾ ਚਾਹੀਦਾ ਹੈ ਕਿ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਆ Punjab ਦੇ ਵਿੱਚ ਜ਼ਮੀਨ ਨਾ ਖਰੀਦ ਸਕਣ, ਪ੍ਰਵਾਸੀ ਜਿਹੜੇ ਆ ਇੱਥੇ ਆਧਾਰ ਕਾਰਡ ਨਾ ਉਹਨਾਂ ਦੇ ਬਣਨ, ਨਾ ਹੀ ਉਹਨਾਂ ਦੇ ਵੋਟਰ ਕਾਰਡ ਬਣਨ ਅਤੇ ਜਿਹੜੇ ਪ੍ਰਵਾਸੀ ਇੱਥੇ ਨਜਾਇਜ਼ ਕਬਜ਼ਿਆਂ ਰਾਹੀਂ ਰੇਹੜੀਆਂ ਲਾ ਕੇ ਜਾਂ ਹੋਰ ਤਰੀਕਿਆਂ ਦੇ ਨਾਲ ਕਬਜ਼ਿਆਂ ਰਾਹੀਂ ਇੱਥੇ ਬੈਠੇ ਆ, ਉਹ ਤੁਰੰਤ ਹਟਾਏ ਜਾਣ। ਸੋ ਅੱਜ ਦੀ ਜਿਹੜੀ ਮੀਟਿੰਗ ਆ, ਸਾਰੇ ਮਹੱਲਾ ਵਾਸੀਆਂ ਨੇ ਇਹਦੇ ਵਿੱਚ ਪੂਰਾ ਸਹਿਯੋਗ ਦਿੱਤਾ ਤੇ ਅਸੀਂ ਵੀ ਇਹ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਕੋਈ ਮਹੱਲਿਆਂ ਦੇ MC ਆ, ਪਿੰਡਾਂ ਦੇ ਪੰਚ, ਸਰਪੰਚ ਵਾ, ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸੇ ਤਰ੍ਹਾਂ ਹਰ ਮਹੱਲੇ ਵਿੱਚ, ਹਰ ਪਿੰਡ ਵਿੱਚ ਇੱਕ ਮਤੇ ਪਾਏ ਜਾਣ, ਤਾਂ ਜੋ Punjab ਸਰਕਾਰ ਨੂੰ ਅਸੀਂ ਇਹ ਸਖਤ ਕਾਨੂੰਨ ਬਣਾਉਣ ਦੇ ਲਈ ਅਸੀਂ ਜਿਹੜਾ ਲਾਮਬੰਦ ਜਾਂ ਪਾਬੰਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਅੱਜ ਵਾਰਡ ਨੰਬਰ 13 ਫਤਿਹਗੜ੍ਹ ਦੇ ਵਿੱਚ ਸਾਰੇ ਮੁਹੱਲਾ ਵਾਸੀਆਂ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਪ੍ਰਵਾਸੀਆਂ ਦੇ ਖਿਲਾਫ ਇੱਕ ਮਤੇ ਪਾਏ ਗਏ ਹਨ। ਉਹਨਾਂ ਮਤਿਆਂ ਦੇ ਵਿੱਚ ਸਭ ਤੋਂ ਪਹਿਲਾ ਮਤਾ ਇਹ ਹੈ ਕਿ ਬਾਕੀ ਸਟੇਟਾਂ ਦੇ ਵਾਂਗ ਇੱਥੇ ਵੀ ਪ੍ਰਵਾਸੀਆਂ ਨੂੰ ਜਗ੍ਹਾ, ਆਪਣੀ ਜ਼ਮੀਨ ਖਰੀਦਣ ਤੇ ਰੋਕ ਲਗਾਈ ਜਾਵੇ। ਦੂਸਰਾ, ਜਿਹੜਾ ਵੀ ਪ੍ਰਵਾਸੀ ਸਾਡੇ ਮੁਹੱਲੇ ਵਿੱਚ ਇੱਥੇ ਰਹਿਣ ਆਉਂਦਾ ਹੈ, ਉਹਦੀ PCC ਲਾਜ਼ਮੀ ਕਰਾਈ ਜਾਵੇ। ਦੂਸਰੇ, ਤੀਸਰੇ ਨੰਬਰ ਤੇ ਇਹ ਆਉਂਦਾ ਹੈ ਕਿ ਕੋਈ ਵੀ ਪ੍ਰਵਾਸੀ ਨੂੰ ਕਿਰਾਏ ਤੇ ਰੱਖਦਾ ਹੈ ਤਾਂ ਉਹਦੀ ਪਹਿਲਾਂ ਐਗਰੀਮੈਂਟ ਤਿਆਰ ਕੀਤਾ ਜਾਏ, ਕਿਰਾਏ ਦੀ ਪੂਰੀ ਹੀ ਬਣਾ ਕੇ ਉਹਦੀ ਇੱਕ ਕਾਪੀ ਐਮਸੀ ਨੂੰ ਦਿੱਤੀ ਜਾਵੇ ਤੇ ਇੱਕ ਆਪਣੇ ਕੋਲ ਰੱਖੀ ਜਾਵੇ। ਸਾਰਿਆਂ ਦੇ ਉਹਦੇ ਵਿੱਚ ਨਾਮ ਪਤੇ ਹੋਣੇ ਚਾਹੀਦੇ ਹਨ। ਇਸ ਵਿੱਚ ਸਾਰੇ ਮਹੱਲਾ ਵਾਸੀਆਂ ਦੇ ਸਾਈਨ ਕੀਤੇ ਗਏ ਹਨ ਅਤੇ ਇਹ ਮਤਾ ਅੱਜ ਪਾਸ ਕੀਤਾ ਗਿਆ ਹੈ। ਸਾਰੇ ਮਹੱਲਾ ਵਾਸੀਆਂ ਦਾ ਇਹ ਮਤਾ ਪਾਸ ਕਰਨ ਤੇ ਮੈਂ ਧੰਨਵਾਦ ਕਰਦੀ ਹਾਂ ਔਰ ਜਥੇਬੰਦੀਆਂ ਦਾ ਇੱਥੇ ਆਉਣ ਤੇ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਸ਼ਿਆਰਪੁਰ ਦੇ ਵਾਰਡ ਨੰਬਰ 13 ਦੇ ਵਿੱਚ ਨਿਊ ਫਤਿਹਗੜ੍ਹ ਐਮਸੀ ਮੈਡਮ ਜਤਿੰਦਰ ਕੌਰ ਦੀ ਅਗਵਾਈ ਵਿੱਚ ਸਮੂਹ ਮਹੱਲਾ ਨਿਵਾਸੀਆਂ ਦੀ ਸਰਬਸੰਮਤੀ ਦੇ ਨਾਲ ਪ੍ਰਵਾਸੀਆਂ ਦੇ ਵਿਰੁੱਧ ਮਤੇ ਪਾਏ ਗਏ ਹਨ, ਕਿਉਂਕਿ ਪਿਛਲੇ ਦਿਨੀ ਇੱਕ ਮਾਸੂਮ ਬੱਚੇ ਹਰਵੀਰ ਦੇ ਨਾਲ ਜਿਹੜਾ ਦਰਦਨਾਕ ਜਿਹੜਾ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਪੂਰੇ Punjab ਵਿੱਚ ਇੱਕ ਲਹਿਰ ਚੱਲੀ। ਉਸ ਦੇ ਤਹਿਤ ਹੀ ਅੱਜ ਵਾਰਡ ਨੰਬਰ 13 ਦੇ ਵਿੱਚ ਸਮੂਹ ਮਹੱਲਾ ਨਿਵਾਸੀਆਂ ਦੀ ਇੱਕ ਮੀਟਿੰਗ ਰੱਖੀ ਗਈ ਤੇ ਸਾਰਿਆਂ ਦੀ ਸਰਬਸੰਮਤੀ ਦੇ ਨਾਲ ਇਹ ਮਤੇ ਪਾਸ ਕੀਤੇ ਗਏ ਕਿ ਅਰੁਣਾਚਲ ਪ੍ਰਦੇਸ਼, ਸਿੱਕਿਮ, ਰਾਜਸਥਾਨ, ਮੇਘਾਲਿਆ, ਮਿਜ਼ੋਰਮ, ਨਾਗਾਲੈਂਡ ਤੇ ਹੋਰ ਜਿਹੜੀਆਂ ਸਟੇਟਾਂ ਜਿੱਥੇ ਪ੍ਰਵਾਸੀਆਂ ਦੇ ਵਿਰੁੱਧ ਸਖਤ ਕਾਨੂੰਨ ਬਣਾਏ ਗਏ ਹਨ, ਉਹਨਾਂ ਦੀ ਤਰਜ਼ ਦੇ ਉੱਤੇ Punjab ਵਿੱਚ ਵੀ ਇੱਕ ਇਹੋ ਜਿਹਾ ਕਾਨੂੰਨ ਸਖਤ ਬਣਨਾ ਚਾਹੀਦਾ ਹੈ ਕਿ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਆ Punjab ਦੇ ਵਿੱਚ ਜ਼ਮੀਨ ਨਾ ਖਰੀਦ ਸਕਣ, ਪ੍ਰਵਾਸੀ ਜਿਹੜੇ ਆ ਇੱਥੇ ਆਧਾਰ ਕਾਰਡ ਨਾ ਉਹਨਾਂ ਦੇ ਬਣਨ, ਨਾ ਹੀ ਉਹਨਾਂ ਦੇ ਵੋਟਰ ਕਾਰਡ ਬਣਨ ਅਤੇ ਜਿਹੜੇ ਪ੍ਰਵਾਸੀ ਇੱਥੇ ਨਜਾਇਜ਼ ਕਬਜ਼ਿਆਂ ਰਾਹੀਂ ਰੇਹੜੀਆਂ ਲਾ ਕੇ ਜਾਂ ਹੋਰ ਤਰੀਕਿਆਂ ਦੇ ਨਾਲ ਕਬਜ਼ਿਆਂ ਰਾਹੀਂ ਇੱਥੇ ਬੈਠੇ ਆ, ਉਹ ਤੁਰੰਤ ਹਟਾਏ ਜਾਣ। ਸੋ ਅੱਜ ਦੀ ਜਿਹੜੀ ਮੀਟਿੰਗ ਆ, ਸਾਰੇ ਮਹੱਲਾ ਵਾਸੀਆਂ ਨੇ ਇਹਦੇ ਵਿੱਚ ਪੂਰਾ ਸਹਿਯੋਗ ਦਿੱਤਾ ਤੇ ਅਸੀਂ ਵੀ ਇਹ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਕੋਈ ਮਹੱਲਿਆਂ ਦੇ ਐਮਸੀ ਆ, ਪਿੰਡਾਂ ਦੇ ਪੰਚ, ਸਰਪੰਚ ਵਾ, ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸੇ ਤਰ੍ਹਾਂ ਹਰ ਮਹੱਲੇ ਵਿੱਚ, ਹਰ ਪਿੰਡ ਵਿੱਚ ਇੱਕ ਮਤੇ ਪਾਏ ਜਾਣ, ਤਾਂ ਜੋ Punjab ਸਰਕਾਰ ਨੂੰ ਅਸੀਂ ਇਹ ਸਖਤ ਕਾਨੂੰਨ ਬਣਾਉਣ ਦੇ ਲਈ ਅਸੀਂ ਜਿਹੜਾ ਲਾਮਬੰਦ ਜਾਂ ਪਾਬੰਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।